Baba Te Mardana ਨਿਤ ਫਿਰਦੇ ਦੇਸ ਵਿਦੇਸ। Baba Te Mardana ਨਿਤ ਫਿਰਦੇ ਦੇਸ਼ ਵਿਦੇਸ਼। ਕਦੇ ਤਾਂ ਵਿੱਚ ਬਨਾਰਸ ਕਾਸ਼ੀ ਕਰਨ ਗੁਣੀ ਸੰਗ ਭੇਟ। ਕੱਛ ਮੁਸੱਲਾ ਹੱਥ ਵਿੱਚ ਗੀਤਾ, ਅਜਬ ਫਕੀਰੀ ਵੇਸ। ਆ ਆ ਬੈਠਣ ਗੋਸ਼ਟ ਕਰਦੇ ਪੀਰ ਬ੍ਰਾਹਮਣ ਸ਼ੇਖ। ਨਾ ਕੋਈ ਹਿੰਦੂ ਨਾ ਕੋਈ ਮੁਸਲਿਮ, ਕਰਦਾ ਅਜਬ ਆਦੇਸ਼। ਗੰਗਾ ਉਲਟਾ ਅਰਘ ਚੜ੍ਹਾਵੇ, ਸਿੰਜੇ ਆਪਣੇ ਖੇਤ। ਗੰਗਾ ਉਲਟਾ ਅਰਘ ਚੜ੍ਹਾਵੇ, ਸਿੰਜੇ ਆਪਣੇ ਖੇਤ। ਹਉ ਵਿੱਚ ਆਏ ਹਉ ਵਿੱਚ ਮੋਏ, ਡਰਦੇ ਉਸਨੂੰ ਵੇਖ। ਰੱਬ ਨੂੰ ਨਾ ਉਹ ਅੱਲਾ ਆਖੇ, ਤੇ ਨਾ ਰਾਮ ਮਹੇਸ਼। ਕਹੇ ਅਜੂਨੀ ਕਹੇ ਅਮੂਰਤ, ਨਿਰਭਉ ਅਪੇਖ। ਜੰਗਲ ਨਦੀਆਂ ਚੀਰ ਕੇ ਬੇਲੇ, ਗਾਂਹਦੇ ਥਲ ਦੀ ਰੇਤ। ਇੱਕ ਦਿਨ ਪਹੁੰਚੇ ਤੁਰਦੇ ਤੁਰਦੇ ਕਾਮਰੂਪ ਦੇ ਦੇਸ਼। ਇੱਕ ਦਿਨ ਪਹੁੰਚੇ ਤੁਰਦੇ ਤੁਰਦੇ ਕਾਮਰੂਪ ਦੇ ਦੇਸ਼। ਬਾਗੀ ਬੈਠਾ ਚੇਤ, ਵਣ ਤ੍ਰਿਣ ਸਾਰਾ ਮਹਿਕੀ ਭਰਿਆ, ਲੈ ਲੈ ਕਰਦੇ ਖੇਤ। ਰਾਜ ਤਰੀਆਂ ਇਸ ਨਗਰੀ ਵਿੱਚ, ਅਰਧ ਨਗਨ ਜਿਹੇ ਵੇਸ। ਨੂਰ ਸ਼ਾਹ ਰਾਣੀ ਦਾ ਨਾਉ, ਗਜ ਗਜ ਲੰਮੇ ਕੇਸ। ਮਰਦਾਨੇ ਨੂੰ ਭੁੱਖਿਆ ਲੱਗੀ, ਵੱਲ ਮਹਿਲਾਂ ਵੇਖ। ਮਰਦਾਨੇ ਨੂੰ ਭੁੱਖਿਆ ਲੱਗੀ, ਵੱਲ ਮਹਿਲਾਂ ਵੇਖ। ਝੱਟ ਬਾਬੇ ਨੇ ਮਰਦਾਨੇ ਨੂੰ, ਝੱਟ ਬਾਬੇ ਨੇ ਮਰਦਾਨੇ ਨੂੰ ਕੀਤਾ ਇਹ ਆਦੇਸ਼। ਜਾ ਮਰਦਾਨਿਆ ਭਿੱਖਿਆ ਲੈ ਆ, ਜੇ ਭੁੱਖਾ ਤੇਰਾ ਪੇਟ। ਜਾ ਮਰਦਾਨਿਆ ਭਿੱਖਿਆ ਲੈ ਆ, ਭੁੱਖਾ ਜੇ ਤੇਰਾ ਪੇਟ, ਭੁੱਖਾ ਜੇ ਤੇਰਾ ਪੇਟ।